ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਛੱਤ ਦੇ ਉੱਤੇ ਪਾਣੀ ਵਾਲੀ ਟੈਂਕੀ ਸਾਫ਼ ਕਰ ਰਹੇ ਸੀਗੇ, ਤਾਂ ਮੈਨੂੰ ਲੱਗਿਆ ਕਿ ਆਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਚਾਹੀਦੀ ਹੈ। ਅਸੀਂ ਇਹ ਪਾਣੀ ਦੀ ਟੈਂਕੀ ਨੂੰ ਸਾਫ਼ ਕੀਤਾ ਸੀਗਾ ਅਤੇ ਇੱਥੇ ਮੈਂ ਇਹ ਵੀ ਦੱਸ ਦਿੰਦਾ ਕਿ ਜਿਹੜਾ ਅਸੀਂ ਇੱਥੇ ਪਾਣੀ ਟੈਂਕੀ ਦੇ ਵਿੱਚ ਭਰਦੇ ਹਾਂ, ਉਹ ਸਮਰਸੀਬਲ ਤੋਂ ਭਰਦੇ ਹਾਂ। ਅਤੇ ਸਾਡਾ ਇਲਾਕਾ ਹੈਗਾ ਆ Hoshiarpur ਇਲਾਕਾ, ਕੰਢੀ ਇਲਾਕਾ ਆ, mahilpur ਦੇ ਕੋਲ ਪਿੰਡ ਆ ਜੀ। ਅਤੇ ਜਿੱਥੇ ਦਾ ਪਾਣੀ ਲਗਭਗ ਬਾਕੀ punjab ਦੇ ਨਾਲੋਂ ਸਾਫ਼ ਅਤੇ ਪੀਣ ਯੋਗ ਮੰਨਿਆ ਜਾਂਦਾ ਹੈ। ਤੁਸੀਂ ਉੱਥੇ ਦੇ ਹਾਲਾਤ ਦੇਖੋ ਪਾਣੀ ਦੇ ਕੀ ਹੈਗੇ ਆ, ਕਿਸ ਹਿਸਾਬ ਦੇ ਨਾਲ ਇਹਦੇ ਵਿੱਚ ਲਾਈਮ ਸਕੇਲ ਇਕੱਠਾ ਹੋਇਆ, ਜਿਹਦੇ ਵਿੱਚ ਮੁੱਖ ਤੌਰ 'ਤੇ ਕੈਲਸ਼ੀਅਮ ਕਾਰਬੋਨੇਟ ਵਗੈਰਾ ਹੁੰਦਾ ਹੈ ਨਾ। ਇਹੀ ਪਾਣੀ ਜਦੋਂ ਟੂਟੀਆਂ ਦੇ ਵਿੱਚ ਥੱਲੇ ਜਾਂਦਾ ਹੈ, ਟੂਟੀਆਂ ਦੇ ਉੱਤੇ ਜੰਮ ਜਾਂਦਾ, ਟਾਈਲਸ ਦੇ ਉੱਤੇ ਜੰਮ ਜਾਂਦਾ, ਚਿੱਟੇ ਚਿੱਟੇ ਨਿਸ਼ਾਨ ਛੱਡਦਾ, ਬਾਲਟੀਆਂ ਦੇ ਵਿੱਚ ਜਾਂਦਾ ਅਤੇ ਉੱਥੇ ਨਿਸ਼ਾਨ ਛੱਡ ਦਿੰਦਾ ਚਿੱਟੇ ਚਿੱਟੇ। ਹੁਣ ਦੋਸਤੋ, ਸੋਚਣੇ ਵਾਲੀ ਗੱਲ ਹੈ ਕਿ ਪਾਣੀ ਪੀਣ ਲਈ ਵੀ ਆਪਾਂ ਇਹੀ ਵਰਤਦੇ ਹਾਂ ਅਤੇ ਇਹ ਸਾਡੇ ਸਰੀਰ ਦੇ ਵਿੱਚ ਜਦੋਂ ਜਾਂਦਾ ਆ ਤਾਂ ਉੱਥੇ ਕੀ ਨੁਕਸਾਨ ਕਰਦਾ ਹੋਊਗਾ। ਹੁਣ ਇੱਥੇ ਮੇਰੇ ਇਲਾਕੇ ਦੀ ਗੱਲ ਕਰਦੇ ਹਾਂ ਤਾਂ ਇੱਥੇ ਪੱਥਰੀ ਦੀ ਪ੍ਰੋਬਲਮ ਜਿਹੜੀ ਆਮ ਹੈਗੀ ਆ। ਬਹੁਤੇ ਸੱਜਣ ਆ ਜਿਹੜੇ ਪੱਥਰੀ ਦੀ ਪ੍ਰੋਬਲਮ ਦੇ ਨਾਲ ਪੀੜਤ ਹੈਗੇ, ਕਿਡਨੀ ਸਟੋਨਸ ਦੇ ਨਾਲ, ਚਮੜੀ ਦੀਆਂ ਬਿਮਾਰੀਆਂ ਹੋ ਗਈਆਂ ਅਤੇ ਇਹਨਾਂ ਤੋਂ ਪੀੜਤ ਹੈਗੇ ਆ। ਇਹਦਾ ਕਾਰਨ ਕਿਤੇ ਨਾ ਕਿਤੇ ਪਾਣੀ ਆ। ਇਹ ਜਿਹੜਾ ਲਾਈਮ ਸਕੇਲ ਆ, ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਨਿਕਲਦਾ ਆ। ਅਸੀਂ ਇਹਦੇ ਲਈ ਦੂਸਰਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਰਹਿੰਦੇ ਕਿ ਜੀ ਆਹ ਕਾਰਨ ਕਰਕੇ ਹੋ ਗਿਆ, ਆਹ ਕਾਰਨ ਕਰਕੇ ਹੋ ਗਿਆ। ਪਾਣੀ ਹੁਣ ਇੰਨਾ ਖਰਾਬ ਹੋ ਚੁੱਕਾ, ਕਿਤੇ ਨਾ ਕਿਤੇ ਕਸੂਰਵਾਰ ਤਾਂ ਆਪਾਂ ਵੀ ਹਾਂ। ਅਸੀਂ ਪੈਸਟੀਸਾਈਡ ਜਿਹੜੇ ਆ ਜ਼ਿਆਦਾ ਵਰਤਦੇ ਹਾਂ, ਇਨਸੈਕਟੀਸਾਈਡ ਜ਼ਿਆਦਾ ਵਰਤਦੇ ਹਾਂ। ਘਰਾਂ ਦੇ ਵਿੱਚ ਵੀ ਆਪਾਂ ਜਿਹੜੀ ਸਰਫ ਵਗੈਰਾ ਆ, ਉਹ ਜ਼ਿਆਦਾ ਯੂਜ਼ ਕਰਦੇ ਆ, ਜਿਹੜਾ ਉਹ ਜਾ ਕੇ ਸਾਰਾ ਕੁਛ ਪੋਲਿਊਸ਼ਨ ਜਾਂਦਾ, ਸਾਰਾ ਧਰਤੀ 'ਚ ਆਉਂਦਾ ਉਹ। ਅਤੇ ਹੁਣ ਸਿਹਤ ਦੇ ਨਾਲ ਤਾਂ ਨੁਕਸਾਨ ਹੈਗਾ ਹੈਗਾ ਆ। ਤੁਸੀਂ ਦੇਖੋ, ਇਹਦੇ ਨਾਲ ਸਾਡੇ ਕੱਪੜੇ ਵੀ ਨਹੀਂ ਨਿਖਰਦੇ ਪਾਣੀ ਦੇ ਵਿੱਚ, ਪਾਣੀ ਹਾਰਡ ਹੋ ਗਿਆ ਆ। ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਵੀ ਇਹਦੇ ਨਾਲ ਹੀ ਆ। ਹੁਣ punjab ਦੇ ਵਿੱਚ ਕੈਂਸਰ ਸਭ ਨਾਲੋਂ ਜ਼ਿਆਦਾ ਵੱਧ ਰਿਹਾ ਆ, ਉਹਦੇ ਪਿੱਛੇ ਵੀ ਕਾਰਨ ਇਹੀ ਵਾਲਾ ਹੈ ਨਾ ਜੀ। ਸਾਡੇ ਤਾਂ ਜਿਹੜੇ ਬੀਕਾਨੇਰ ਨੂੰ ਇੱਥੋਂ ਟ੍ਰੇਨ ਵੀ ਜਾਂਦੀ ਹੈ ਬਠਿੰਡੇ ਤੋਂ, ਉਹਨੂੰ ਵੀ ਅਸੀਂ ਕੈਂਸਰ ਟ੍ਰੇਨ ਦਾ ਨਾਂ ਦੇ ਦਿੱਤਾ। ਇੰਨੇ ਐਕਸੈਸ ਸਾਡੇ ਪੇਸ਼ੈਂਟ ਨਿਕਲ ਰਹੇ ਇੱਥੋਂ ਕੈਂਸਰ ਦੇ। ਇਹ ਬਿਮਾਰੀਆਂ ਹੈਗੀਆਂ ਅਤੇ ਕਾਰਨ ਵੀ ਸਾਨੂੰ ਲੱਭਣੇ ਪਊਗੇ ਕਿ ਅਸੀਂ ਜ਼ਿੰਮੇਵਾਰ ਹਾਂ ਇਹਨਾਂ ਦੇ ਪਿੱਛੇ। ਠੀਕ ਹੈ ਜੀ, ਸਾਡੇ ਸਾਰਿਆਂ ਦਾ ਕਸੂਰ ਹੈ। ਸਾਨੂੰ ਸਾਰਿਆਂ ਨੂੰ ਸੋਚਣਾ ਬਣਦਾ ਕਿ ਜੇ ਆਪਾਂ ਇਸ ਮੁਕਾਮ 'ਤੇ ਪਹੁੰਚੇ ਹਾਂ ਤਾਂ ਸਾਡਾ ਸਾਰਿਆਂ ਦਾ ਇੰਡੀਵਿਜੂਅਲੀ ਯੋਗਦਾਨ ਇਹਦੇ ਵਿੱਚ ਬਹੁਤ ਆ। ਅਸੀਂ ਆਪਣੇ ਰਿਸੋਰਸਸ ਨਹੀਂ ਸੰਭਾਲੇ। ਸਾਡੇ ਗੁਰੂ ਸਾਹਿਬ ਤਾਂ ਹਵਾ ਨੂੰ, ਪਵਨ ਨੂੰ ਗੁਰੂ ਦਾ ਦਰਜਾ ਦੇ ਗਏ, ਪਾਣੀ ਨੂੰ ਪਿਤਾ ਦਾ, ਧਰਤ ਨੂੰ ਮਾਤਾ ਦਾ, ਪਰ ਅਸੀਂ ਸਮਝੇ ਨਹੀਂ, ਅਸੀਂ ਸਾਰਾ ਕੁਛ ਹੀ ਖਰਾਬ ਕਰ ਲਿਆ। ਠੀਕ ਹੈ ਜੀ, ਥੋੜ੍ਹੇ ਜਿਹੇ ਲਾਲਚ ਦੇ ਵਿੱਚ ਆ ਕੇ। ਹਵਾ ਪਾਣੀ ਦੀ ਗੱਲ ਜਦ ਕਰਦੇ ਹਾਂ ਅਸੀਂ ਤਾਂ ਹਰ ਬੰਦਾ ਇਹ 'ਤੇ ਚਿੰਤਤ ਆ, ਪਰ ਅਸੀਂ ਦੋਸ਼ ਦੂਜਿਆਂ 'ਤੇ ਮੜ੍ਹਦੇ ਹਾਂ।
ਅਸੀਂ ਆਪ ਤਾਂ ਕੁਛ ਕਰਦੇ ਨਹੀਂ ਗੇ ਇਸ ਸੁਧਾਰ ਲਈ। ਜੇ ਅਸੀਂ ਇਕੱਲੇ ਇਕੱਲੇ ਸੋਚਾਂਗੇ ਕਿ ਸਾਡੀ ਕੀ ਜ਼ਿੰਮੇਵਾਰੀ ਹੈ, ਅਸੀਂ ਕੀ ਕਰ ਸਕਦੇ ਹਾਂ, ਤਾਂ ਸ਼ਾਇਦ ਅਸੀਂ ਕਿਸੇ ਹੱਦ ਤੱਕ ਇਸ ਪੋਲਿਊਸ਼ਨ ਦੇ ਉੱਤੇ ਕਾਬੂ ਪਾ ਲਾਂਗੇ ਅਤੇ ਠੀਕ ਰਹਾਂਗੇ। ਹੁਣ ਅਸੀਂ ਥੋੜ੍ਹੇ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਲਗਭਗ 15-20 ਸਾਲ ਪਹਿਲਾਂ ਦੀ ਗੱਲ, ਜਦੋਂ ਨਾ ਪੈਕਡ ਵਾਟਰ punjab ਦੇ ਵਿੱਚ ਵਿਕਣਾ ਸ਼ੁਰੂ ਹੋਇਆ ਸੀ, ਤਾਂ ਲੋਕ ਹੱਸਦੇ ਹੁੰਦੇ ਸੀ, ਕਹਿੰਦੇ ਖਰੀਦਣਾ ਕਿਹਨੇ ਇਹ ਪੈਕਡ ਵਾਟਰ, ਕੌਣ ਖਰੀਦੂਗਾ ਇਹਨੂੰ। ਜੇ ਆਪਾਂ ਡੇਲੀ ਸੇਲ ਦੀ ਗੱਲ ਕਰਦੇ ਹਾਂ, punjab ਦੇ ਵਿੱਚ ਪੈਕਡ ਵਾਟਰ ਹੈ ਜਿਹੜਾ ਲਗਭਗ 35 ਕਰੋੜ ਦਾ ਰੋਜ਼ਾਨਾ ਵਿਕਦਾ ਆ, ਜਿਹਦੇ ਵਿੱਚ ਕੋਲਡ ਡਰਿੰਕ ਆ। ਜੇ ਕੋਲਡ ਡਰਿੰਕ ਨੂੰ ਛੱਡ ਦਈਏ ਕਿ ਜਾਂ ਕਹਿੰਦੇ ਕਿ ਮੈਜੋਰਟੀ ਦੇ ਵਿੱਚ ਕੋਲਡ ਡਰਿੰਕ ਵਿਕਦਾ ਆ, ਤਾਂ ਪਰ ਫਿਰ ਵੀ ਆਪਾਂ ਇਹ ਇਨਕਾਰ ਨਹੀਂ ਕਰ ਸਕਦੇ ਕਿ 7 ਤੋਂ ਲੈ ਕੇ 10 ਕਰੋੜ ਦਾ ਲਗਭਗ ਡੇਲੀ ਪੈਕਡ ਵਾਟਰ ਵਿਕਦਾ ਹੈ। 2017-18 ਤੋਂ ਲੈ ਕੇ ਅਕਤੂਬਰ 2024 ਤੱਕ 7 ਸਾਲਾਂ ਦੇ ਵਿੱਚ 62,215 ਕਰੋੜ ਦਾ ਪਾਣੀ ਅਤੇ ਕੋਲਡ ਡਰਿੰਕ ਕੰਜ਼ਿਊਮ ਕਰ ਗਏ ਪੰਜਾਬੀ, ਜਿਹੜਾ ਅਸੀਂ ਦੁਕਾਨਾਂ ਤੋਂ ਲੈ ਲੈ ਕੇ ਪੀਤਾ। ਠੀਕ ਹੈ ਜੀ, ਆਪਣਾ ਥੱਲੇ ਵਾਲਾ ਤਾਂ ਅਸੀਂ ਖਰਾਬ ਕਰ ਲਿਆ, ਹੁਣ ਦੁਕਾਨਾਂ ਜੋਗੇ ਰਹਿ ਗਏ ਅਸੀਂ। ਬਿਮਾਰੀਆਂ ਵੀ ਸਹੇੜ ਲਈਆਂ ਅਸੀਂ ਆਪੇ ਹੀ, ਸਰੀਰ ਦਾ ਵੀ ਨੁਕਸਾਨ ਕਰਦੇ ਪਏ ਹਾਂ ਅਤੇ ਆਉਣੇ ਵਾਲੀਆਂ ਪੀੜ੍ਹੀਆਂ ਨੂੰ ਵੀ ਖਰਾਬ ਪਾਣੀ ਦੇ ਕੇ ਜਾ ਰਹੇ ਹਾਂ। ਠੀਕ ਹੈ ਜੀ, ਆਪਣੀ ਅਸੀਂ ਜ਼ਿੰਮੇਵਾਰੀ ਨੂੰ ਸਮਝੀਏ ਕਿ ਅਸੀਂ ਇਕੱਲਾ ਇਕੱਲਾ ਬੰਦਾ ਜ਼ਿੰਮੇਵਾਰ ਹਾਂ ਇਹ ਸਾਰੇ ਆਪਣੇ ਰਿਸੋਰਸਿਸ ਨੂੰ ਖਰਾਬ ਕਰਨ ਲਈ। ਪਹਿਲਾਂ ਜਿਹੜੇ ਨਲਕੇ ਵੀ ਸੀਗੇ ਚੱਲਦੇ ਹੁੰਦੇ 15-15, 20-20 ਫੁੱਟ 'ਤੇ, 35 ਫੁੱਟ ਦੇ ਉੱਤੇ ਸਾਡੇ ਇਲਾਕੇ ਦੇ ਵਿੱਚ ਚੱਲਦੇ ਹੁੰਦੇ ਸੀ, ਬਾਕੀ punjab 'ਚ ਵੀ ਇੱਦਾਂ ਸੀਗੇ। ਪਰ ਹੁਣ ਬਹੁਤ ਟਾਵਾਂ ਪਿੰਡ ਰਹਿ ਗਿਆ ਕੋਈ ਜਿੱਥੇ ਕਿ ਨਲਕਾ ਚੱਲਦਾ ਆ, ਨਹੀਂ ਤਾਂ ਪਾਣੀ ਇੰਨਾ ਡੂੰਘਾ ਹੋ ਗਿਆ ਆ ਕਿ ਕੋਈ ਨਲਕਾ ਨਹੀਂ ਚੱਲਦਾ। ਸਮਰਸੀਬਲ ਦੇ ਬੋਰ ਵੀ ਸਾਨੂੰ ਹਰੇਕ ਸਾਲ ਨਵੇਂ ਪਾਈਪਾਂ ਪਵਾ ਕੇ ਡੂੰਘੇ ਕਰਨੇ ਪੈਂਦੇ ਆ। ਖੇਤਾਂ ਦੇ ਵਿੱਚ ਅਸੀਂ ਪਾਣੀ ਦਿੰਦੇ ਹਾਂ ਫਸਲਾਂ ਨੂੰ, ਉਹ ਵੀ ਮੋਟਰ ਸੁੱਕ ਜਾਂਦੀ ਹੈ, ਕਹਿੰਦੇ ਵੀ ਪਾਣੀ ਸੁੱਕ ਗਿਆ, ਡੂੰਘਾ ਕਰਨਾ ਪੈਣਾ ਬੋਰ। ਕਦੋਂ ਤੱਕ? ਇਹ ਜਿਹੜੀ ਸਾਨੂੰ ਕੁਦਰਤ ਨੇ ਬਖਸ਼ ਕੀਤੀ ਆ, ਇਹ ਸੰਭਾਲਣ ਦੀ ਲੋੜ ਆ। ਬਾਕੀ ਅਸੀਂ ਆਪੇ ਸਮਝਦਾਰ ਹੀ ਹਾਂ ਸਾਰੇ ਜਣੇ, ਅਸੀਂ ਕੀ ਦੇ ਕੇ ਜਾਣਾ ਆ ਆਪਣੀਆਂ ਨਵੀਆਂ ਪੀੜ੍ਹੀਆਂ ਨੂੰ, ਅਸੀਂ ਸਿਹਤ ਲਈ ਕਿੰਨੇ ਕੁ ਚਿੰਤਤ ਆ, ਇਹਨਾਂ 'ਤੇ ਗੱਲਾਂ 'ਤੇ ਵਿਚਾਰ ਕਰ ਲਈਏ।